जोड़ो दोनों हाथ सियावर राम, जय जय राम मेरे प्रभु राम, जय जय राम करो कल्याण, जय सिया राम। हरि ओम अन्नपूर्णेश्वरा पूर्णे शंकर प्राण बल्लभे ज्ञान वैराग्य भिक्षा देहि जय मां पार्वती पिता देवो महेश्वर। सर्वे देशु सुखिनः सर्वे सन्तु निरामया सर्वे भद्राणि पश्यन्तु मा कश्चित् दुःखभाग्। ਨਮੋ ਪਾਰਵਤੀ ਪਤੇ ਹਰ ਹਰ ਮਹਾਦੇਵ। परमेश्वर सदा शिव। ਜਲ ਚੜਾ ਦੋ, ਨਿਕਲ ਵੀ ਵਾਲਾ ਜਲ ਚੜਾ ਦੋ। ਹਰੀ ਓਮ। ਓਮ ਮੁਖਾਸ਼ੀ ਚ ਹਸਤੋક્ષ ਨਮਸਤਾ ਸੰਭਵਾय ਨਮੋ ਮੈਂ ਪੈ ਹੈ ਪృਥਿਵ్యం ਪੈ ਓਖਦੇਸ਼ु ਪਯੋ ਦਿਵਿੰਤਰਿక్షੇ ਪਯੋਧਾः ਪੇਸ਼ਵਤੀ ਪ੍ਰਦੀਸ਼ ਸ਼ੰਤੁ ਮਯੰ ਸ਼ੰਭਵਾय ਚ ਮਯੋ ਸ਼ੰਕਰਾय ਚ ਨਮः ਸ਼ਿਵਤਰਾय ਚ ਸਦਾ ਸੰਭਵਾय ਨਮੋ ਨਮः। ਓਮ ਭਵਾਨੀ ਸ਼ੰਕਰੇਭ्यो ਨਮੋ ਨਮः। ਨਮੋ ਪਾਰਵਤੀ ਪਤੇ ਹਰ ਹਰ ਮਹਾਦੇਵ। ਬੋਲ ਸ਼ੰਕਰ ਭਗਵਾਨ ਕੀ ਜੈ। ਹਰਿ ਓਮ ਸ਼੍ਰੀ ਸ਼੍ਰੀ ਭਗਵਤੇ ਪਾਰਸਵੇ ਜਸਤਾਨੀ ਰੂਪਮ ਮੈਂ ਸ਼ੰਨਿਖਾਣ ਮੁੰਮੈ ਖਾਨ ਸ਼ੁਲੋਕਮ ਮੈ ਖਾਨ ਪ੍ਰਾਣੇਸ਼ਵਾ ਸਮਾਨੇਸ਼ਵਾ ज्ञानेश्वा भुक्ते स्वाहा भुक्ते स्वाहा समाने स्वाहा। ये भोजन चाखो प्रभु ये अमृत हो जाए, अमृत भोजन चाख के तेरा दास अमर हो जाए। दाता के दरबार में सभी खड़े हाथ जोड़, देने वाला एक है मांगे लाख करोड़। दाता इतना दीजियो।
ਬੜੇ ਜੋਸ਼ ਦੇ ਨਾਲ ਇਸ ਦਿਹਾੜੇ ਨੂੰ ਮਨਾਇਆ। ਮੈਂ ਵੀ ਅਰਦਾਸ ਕਰਦਾ ਕਿ ਪ੍ਰਮਾਤਮਾ ਭਗਵਾਨ ਕ੍ਰਿਸ਼ਨ ਜੀ ਦੇ ਆਸ਼ੀਰਵਾਦ ਦੇ ਨਾਲ ਸਾਰੇ ਸੰਸਾਰ 'ਚ ਖੁਸ਼ੀਆਂ ਬਖਸ਼ੇ, ਤਰੱਕੀਆਂ ਬਖਸ਼ੇ, ਸਾਰੇ ਸੰਸਾਰ 'ਚ ਅਮਨ ਸ਼ਾਂਤੀ ਰਹੇ ਔਰ ਭਗਵਾਨ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਸਾਰੀਆਂ ਸੰਗਤਾਂ ਤੇ ਬਣਿਆ ਰਹੇ।
ਸਰ, ਮੰਡੀ ਬੋਰਡ ਪੰਜਾਬ ਵੱਲੋਂ ਵਿਸ਼ੇਸ਼ ਉਪਰਾਲਾ ਕੋਈ?
ਸਰ?
ਮੰਡੀ ਬੋਰਡ ਪੰਜਾਬ ਵੱਲੋਂ ਕੋਈ ਵਿਸ਼ੇਸ਼ ਉਪਰਾਲੇ ਜਿਹੜੇ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ?
ਮੰਡੀ ਬੋਰਡ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਨੇ। ਸੜਕਾਂ ਬਣਾ ਬਣਾਈਆਂ ਜਾ ਰਹੀਆਂ ਨੇ, ਸਾਰੀਆਂ ਸੜਕਾਂ ਦੀ ਰਿਪੇਅਰ ਕੀਤੀ ਜਾ ਰਹੀ ਹੈ, ਮੰਡੀਆਂ 'ਚ ਨਵੇਂ ਸ਼ੈੱਡ ਬਣਾਏ ਜਾ ਰਹੇ ਨੇ ਔਰ ਡਿਵੈਲਪਮੈਂਟ ਦੇ ਸਾਰੇ ਕੰਮ ਕੀਤੇ ਜਾ ਰਹੇ ਨੇ।
ਅ, ਸਰ, ਕੀ ਕਹਿਣਾ ਚਾਹੁੰਦੇ ਹੋ ਕਿ ਪਟਿਆਲੇ ਦੇ ਜਿਹੜੇ ਆੜ੍ਹਤੀ ਨੇ, ਸ਼ੈਲਰ ਮਾਲਕ ਨੇ, ਕਿਉਂਕਿ ਆਉਣ ਵਾਲਾ ਸੀਜ਼ਨ ਝੋਨੇ ਦਾ ਵਾ, ਉਹਨਾਂ ਲਈ ਜਿਹੜੀਆਂ ਸਮੱਸਿਆਵਾਂ ਸੀ ਕਿਸ ਤਰ੍ਹਾਂ ਹੱਲ ਹੋਣਗੀਆਂ?
ਆੜ੍ਹਤੀ ਸ਼ੈਲਰ ਮਾਲਕ ਖੜ੍ਹੇ ਨੇ ਸਾਡੇ ਕੋਲੇ, ਆੜ੍ਹਤੀ ਭਰਾ ਖੜ੍ਹੇ ਨੇ, ਕਿਸੇ ਦੀ ਕੋਈ ਸਮੱਸਿਆ ਰਹਿਣ ਨਹੀਂ ਦਿੰਦੇ ਅਸੀਂ।
ਠੀਕ ਹੈ ਜੀ।
ਸਾਡਾ ਆਪਣਾ ਪਰਿਵਾਰ ਹੈ, ਕੋਈ ਪ੍ਰੋਬਲਮ ਨਹੀਂ।